ਤੇ ਚੱਲ ਜਾਓ। ਸਾਡੇ ਵਾਰੀ ਤਾਂ ਉਦੋਂ ਬੜੀ ਗਰਮੀ ਸੁਣਾਉਣ ਡੇ ਵੀ ਗਰਮੀ ਬੜੀ ਹੈ, ਤੇ ਹੁਣ ਨਹੀਂ ਗਰਮੀ।
ਨਹੀਂ, ਮੈਂ ਤੇਰੇ ਵਾਂਗ ਤੀਜੇ ਦਿਨ ਨਹੀਂ ਜਾਂਦੀ।
ਤੀਜੇ ਦਿਨ ਪਤਾ ਨਹੀਂ ਮੈਂ ਕਿੱਥੇ ਗਈ ਸੀਗੀ।
ਜਾ ਜਾ, ਜਾ ਕੇ ਆਪਣਾ ਕੰਮ ਕਰ। ਉਹੀ ਤੇਰੀ ਜ਼ਬਾਨ ਜ਼ਿਆਦੀ ਵੱਧ ਗਈ ਤੇਰੀ।
ਕੰਮ ਹੀ ਕਰਨ ਲੱਗੀ ਆ। ਬਾਹਰ ਅਜੇ ਆਡਾ ਲਾ ਕੇ ਆਈ ਆ ਤੇ ਹੁਣ ਇੱਥੇ ਦੋਵਾਂ ਨੂੰ ਬੈਠੀਆਂ ਨੂੰ ਫੇਰ ਨਹੀਂ ਜਰਿਆ ਗਿਆ ਤੇ ਫੇਰ ਆ ਕੇ ਬਹਿ ਗਈ।
ਤੈਨੂੰ ਤਾਂ ਮੈਂ ਕਵਾਇਆ ਹੀ ਨਹੀਂਗਾ, ਤੈਨੂੰ ਤਾਂ ਮੈਂ ਕਵਾਉਂਦੀ ਨਹੀਂ। ਮੈਨੂੰ ਪਤਾ ਵਾ ਬੋਲਣਾ ਤੈਨੂੰ ਨਹੀਂ ਆਉਂਦਾ, ਤੇਰੇ ਨਾਲ ਨੀ ਮੈਂ ਮੱਥਾ ਲਾਉਂਦੀ। ਗਾਂਹ ਜਾ, ਜਾ ਕੇ ਆਪਣਾ ਕੰਮ ਕਰ। ਆ ਵੇਖ ਲਾ, ਕੱਲ ਨੂੰ ਕਹਿਣਾ ਵੀ ਇਹ ਨਹੀਂ ਚੰਗੀ। ਚੰਗੀ ਤੇ ਮੈਂ ਆਪੇ ਨੀ ਗੀ।
ਚੱਲ ਕੋਈ ਨਹੀਂ ਅੰਮੀ, ਜਾਓ ਤੁਸੀਂ ਵੰਡੇ ਜਾਓ।
ਸੰਦੀਪ, ਕੀ ਗੱਲ ਆ? ਕਿ ਚੱਲੀ ਆ? ਇੱਧਰ ਲੈ ਬੈਗ।
ਮੈਂ ਜਾ ਕੇ ਵਿਖਾਉਣਾ ਤੁਹਾਨੂੰ ਅੱਜ, ਵੇਖਿਓ। ਹਾਂ, ਤੁਹਾਡੀ ਅਕਲ ਟਿਕਾਣੇ ਇਦਾਂ ਆਉਣੀ ਨਹੀਂ ਆ।
ਉਹ ਮੇਰੀ ਗੱਲ ਸੁਣ, ਬੈਗ ਤੇ ਫੜਾ ਇੱਧਰ।
ਤੁਸੀਂ ਬਾਰ-ਬਾਰ ਇੱਕੋ ਗੱਲ, ਬਸ ਪੈਲੀ ਦੀ ਗੱਲ ਕਰੀ ਜਾਂਦੇ ਨਾ।
ਉਹ ਕੱਲ ਕੀ ਹੋਈ ਆ?
ਲਓ, ਤੁਸੀਂ ਆਪਣੀ ਪੈਲੀ ਤੇ ਰੱਖੋ।
ਲੈ ਮੁੰਡਾ ਫੜਾ ਇੱਧਰ, ਚੱਲ।
ਨਹੀਂ, ਕੋਈ ਮੈਂ ਮੁੰਡਾ ਮੰਡਾ ਨੀ ਦੇਣਾ।
ਤੇ ਤੁਸੀਂ ਏਦਾਂ ਕਰਦੇ, ਇਹਨਾਂ ਨੂੰ ਕਹਿੰਦੇ ਤੇ ਜਾ ਕੇ ਤੁਹਾਨੂੰ ਛੱਡ ਹੀ ਆਉਂਦੇ, ਕਿੱਥੇ ਜਾਓਗੇ ਤੁਰ ਕੇ ਏਡੀ ਦੂਰ ਅੱਡੇ ਤੇ?
ਪਤਾ ਨਹੀਂਗਾ ਵੀ ਘਰ ਵਾ ਕੇ ਕਿਤੇ ਬਾਹਰ ਵਾ, ਤੇ ਮੈਂ ਤਾਂ ਤਾਂ ਕਿਹਾ ਸੀਗਾ ਵੀ ਨਹੀਂ ਤੇ ਠੰਡੇ ਠੰਡੇ ਤੁਰ ਕੇ ਚੱਲ ਜਾਂਦੀ ਅੱਡੇ ਤੱਕ।
ਨਹੀਂ ਨਹੀਂ, ਤੁਰ ਕੇ ਕੋ ਜਾਣਾ ਵਾ, ਕੋਈ ਨਹੀਂ, ਇੱਥੇ ਬਾਹਰ ਹੋਣੇ ਆ, ਵੇਖ ਲਓ। ਤੈਨੇ ਫੋਨ ਲਾਵਾਂ ਨਹੀਂ ਤੇ ਮੈਂ।